ਏਅਰਟੈਲ ਦਾ ਮੈਮੋਰੀ ਕਾਰਡ ਵਰਗੀ ਚਿੱਪ ਜਿਹੜੀ ਸਾਡੇ ਫੋਨ 'ਚ ਪੈਂਦੀ ਆ, ਉਹ ਕੱਢ ਕੇ ਉਹਨਾਂ ਨੂੰ ਵਿਖਾਈ ਤੇ ਫਿਰ ਮਹਿਕਮੇ ਨੇ ਮੰਨਣਾ ਸ਼ੁਰੂ ਕੀਤਾ ਵੀ ਇਹਦੇ 'ਚ ਚਿੱਪ ਵੀ ਹੈਗੀ ਆ।
ਜਿਹੜੀਆਂ ਘਾਟਾਂ ਕਮਜ਼ੋਰੀਆਂ ਉਹ ਵੀ ਗੱਲਾਂ ਕਰਾਂਗੇ। ਛੋਟੀਆਂ ਮੋਟੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਪੁੱਛੋ, ਰਾਜੇਵਾਲ ਗਰੋਹ ਨੂੰ ਪੁੱਛੋ, ਉਹ ਗਦਾਰੋ ਕਿਉਂ ਨਹੀਂ ਗਏ ਉਹ ਦਲਾਲ ਨੂੰ? ਧਾਰਮਿਕ ਜਥੇਬੰਦੀਆਂ ਨੂੰ ਪੁੱਛੋ ਜਿਹੜੀਆਂ ਗੋਲੀਆਂ ਲਈ ਫਿਰਦੀਆਂ ਤੁਹਾਡੇ ਦੁਆਰਿਆਂ ਤੇ, ਉਹ ਗਦਾਰੋ ਨੂੰ ਕਿਉਂ ਨਹੀਂ ਗਏ ਲੰਗਰ ਲਾ ਕੇ? ਕਿਉਂ ਨਹੀਂ ਛਾਲ ਮਾਰੀ ਤੁਸੀਂ? ਇਹ ਦਸ਼ਾ ਜਿਹੜੇ ਤੁਸੀਂ ਆ ਸੰਘਰਸ਼ੀ ਲੋਕ ਵੇਂਹਦੇ ਆਏ ਜੀ, ਇਹ ਗੱਲਾਂ ਤੁਹਾਨੂੰ ਕਰਨੀਆਂ ਪੈਣਗੀਆਂ। ਤੁਹਾਡੇ ਪੱਥਰ ਦੇ ਮੰਦਰਾਂ ਨੇ, ਤੁਹਾਡੇ ਪੱਥਰ ਦੇ ਗੁਰਦੁਆਰਿਆਂ ਨੇ ਨਹੀਂ ਜੇ ਲੜਨਾ। ਤੁਹਾਨੂੰ ਮਾਨਸਤਾ ਕਾਇਮ ਰੱਖ ਕੇ ਇਹ ਲੜਾਈ ਲੜਨੀ ਪੈਣੀ।
ਗਿਆਰਾਂ ਵਜੇ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਡੇ ਇਕੱਠਾਂ ਦੇ ਨਾਲ ਚੱਲ ਰਿਹਾ ਸੀ। ਉਹਦੇ ਵਿੱਚੋਂ ਜੋ ਫੈਸਲਾ ਸਾਂਝੇ ਤੌਰ ਤੇ ਬਾਹਰ ਆਇਆ, ਉਹ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ। ਬਿਜਲੀ ਦੇ ਨਿੱਜੀਕਰਨ ਨੂੰ ਲੈ ਕੇ ਸੂਬਾ ਸਰਕਾਰ ਦੇ ਵੱਲੋਂ ਜਿਹੜਾ ਸੱਦਾ ਹੈ, ਉਹ ਸੀਐਮਡੀ ਦਫ਼ਤਰ ਪਟਿਆਲਾ ਦੇ ਵਿੱਚ ਅਠਾਰਾਂ ਤਰੀਕ ਨੂੰ ਬਾਰਾਂ ਵਜੇ ਦਾ। ਅਠਾਰਾਂ ਤਰੀਕ ਨੂੰ ਬਾਰਾਂ ਵਜੇ ਸੀਐਮਡੀ ਪਟਿਆਲਾ ਦੇ ਵਿੱਚ ਸਰਕਾਰ ਨਾਲ ਮੀਟਿੰਗ ਹੋਊਗੀ, ਜਿਹਦੇ ਵਿੱਚ ਸੂਬੇ ਦੇ ਵਿੱਚ ਬਿਜਲੀ ਦੇ ਨਿੱਜੀਕਰਨ ਦੇ ਉੱਤੇ ਜਿਹੜਾ ਖੁੱਲ੍ਹ ਕੇ ਵਿਚਾਰ ਹੋਊਗੀ। ਉਸ ਦੇ ਵਿੱਚੋਂ ਉੱਭਰ ਕੇ ਕੀ ਬਾਹਰ ਨਿਕਲਦਾ ਉਹ ਤੁਹਾਡੇ ਨਾਲ ਫਿਰ ਸਾਂਝਾ ਕੀਤਾ ਜਾਊਗਾ। ਤੁਹਾਡਾ ਇਕੱਠ, ਤੁਹਾਡੇ ਬੈਠਣ ਦੀ ਸ਼ਕਤੀ ਤੇ ਤੁਹਾਡੇ ਦ੍ਰਿੜ ਇਰਾਦੇ ਜਿਹੜੇ ਬਣਦੇ ਜਾ ਰਹੇ ਆ, ਉਹ ਦਿਨ ਦੂਰ ਨਹੀਂ ਜਦੋਂ ਸਰਕਾਰਾਂ ਜਿਹੜੀਆਂ ਉਹ ਗੋਡਾ ਮੂਧਾ ਮਾਰਨ ਨੂੰ ਤਿਆਰ ਹੋ ਜਾਣੀਆਂ। ਇਹ ਸਾਡੇ ਮਨ ਦੇ ਅੰਦਰ ਕਈ ਵਾਰੀ ਖਲਾਅ ਪੈਦਾ ਹੋ ਜਾਂਦੇ ਆ, ਕਈ ਵਾਰੀ ਅਸੀਂ ਨੈਗੇਟਿਵ ਹੋ ਜਾਂਦੇ ਆ ਛੋਟੀ ਜਿਹੀ ਹਾਰ ਨੂੰ ਵੇਖ ਕੇ, ਪਰ ਸਾਨੂੰ ਆਪਣੀ ਪ੍ਰਾਪਤੀ ਦਿਖਾਈ ਨਹੀਂ ਦਿੰਦੀ। ਲਗਾਤਾਰ ਛੱਬੀ ਨਵੰਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਅੱਜ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਜੇਕਰ ਪੰਜਾਬ ਦੀ ਧਰਤੀ ਤੇ ਕੋਈ ਖਲਿਆਰ ਪਈ ਆ ਜਾਂ ਕੋਈ ਡੱਕਾ ਲੱਗਾ ਆ ਜਾਂ ਜ਼ਮੀਨਾਂ ਦੇ ਵਾਸਤੇ ਜੋ ਬਚਾਅ ਹੁੰਦਾ ਜਾ ਰਿਹਾ ਜਾਂ ਬਹੁਤੀਆਂ ਨੀਤੀਆਂ ਵੱਡੇ ਪੱਧਰ ਤੇ ਲਾਗੂ ਨਹੀਂ ਹੋਈਆਂ, ਬਾਕੀ ਸੂਬਿਆਂ ਨਾਲੋਂ ਬਚਿਆ ਸੂਬਾ ਆ, ਤੇ ਉਹ ਤੁਹਾਡੇ ਜਥੇਬੰਦਕ ਇਕੱਠ ਆ। ਬੇਨਤੀ ਆ ਤੁਹਾਡੇ ਮੂਹਰੇ ਸਾਰਿਆਂ ਦੇ, ਇਹ ਇਕੱਠ ਮਜ਼ਬੂਤ ਕਰਿਓ। ਪਿੰਡਾਂ 'ਚ ਜਾ ਕੇ ਸੱਥਾਂ ਦੇ ਵਿੱਚ ਚਿੱਪ ਵਾਲੇ ਮੀਟਰ ਤੇ ਨਿੱਜੀਕਰਨ ਦੀਆਂ ਕਹਾਣੀਆਂ ਜਿਹੜੀਆਂ ਉਹ ਸਾਂਝੀਆਂ ਕਰੋ। ਭਰਾ ਨਾਲ ਭਰਾ ਤੁਰੇ, ਗੁਆਂਢੀ ਨਾਲ ਗੁਆਂਢੀ ਤੁਰੇ, ਸਭ ਭੇਦ ਭਾਵ ਮਿਟਾ ਦਿਓ, ਨਫ਼ਰਤਾਂ ਕੱਢ ਦਿਓ ਪਿੰਡਾਂ ਦੇ ਵਿੱਚੋਂ, ਏਕਾ ਤੇ ਭਾਈਚਾਰਾ ਬਣਾ ਲਓ। ਜੇਕਰ ਇਸ ਕਾਰਪੋਰੇਟ ਰਾਖਸ਼ ਤੋਂ ਬਚਣਾ ਤੇ ਮੈਨੂੰ ਪੂਰੀ ਉਮੀਦ ਆ ਕਿ ਅਸੀਂ ਹਰ ਹਾਲਤ ਵਿੱਚ ਜਿੱਤਾਂਗੇ, ਜਿੱਤਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।